ਦੀਕਸ਼ਾ।
ਕਿਹੜਾ ਏਰੀਆ ਇਹ?
ਇਹ ਮੁਰਗੀ ਖਾਨਾ ਗਲੀ ਪੈਂਦੀ ਆ, ਗਲੀ ਨੰਬਰ 7 ਹੈਗੀ ਆ, ਜਵਾਹਰ ਨਗਰ ਪੈ ਜਾਂਦਾ ਹੈ।
ਬਟਾਲਾ ਰੋਡ?
ਹਾਂਜੀ।
ਬਟਾਲਾ ਰੋਡ। ਕੀ ਹੋਇਆ ਸੀ ਬਰਸਾਤ ਦੇ ਕਾਰਨ ਜਿੱਥੇ ਕਿ ਲੋਕਾਂ ਦਾ ਕਾਫੀ ਨੁਕਸਾਨ ਹੋਇਆ, ਤੁਹਾਡੇ ਘਰ ਦਾ ਵੀ ਨੁਕਸਾਨ ਹੋਇਆ, ਤੁਸੀਂ ਉਦੋਂ ਕਿੱਥੇ ਸੀ? ਘਰ ਦੇ ਵਿੱਚ ਕੌਣ ਕੌਣ ਸੀ?
ਘਰ ਦੇ ਵਿੱਚ ਮਤਲਬ ਕਿ ਸ਼ਾਦੀ ਹੈਗੀ ਸੀ, ਬਰਸਾਤਾਂ ਦੇ ਕਾਰਨ ਜਿਹੜੀ ਆ ਕਿ ਛੱਤ ਸਾਡੀ ਡਿੱਗ ਗਈ ਸੀ। ਸਾਰੇ ਉਸ ਟਾਈਮ ਆਏ ਹੋਏ ਸੀ, ਤਾਂ ਉਹਨਾਂ ਦਾ ਬਚਾਅ ਕਰਦੇ ਹੋਏ ਤੇ ਆਪਣਾ ਬਚਾਅ ਕਰਦੇ ਹੋਏ ਸਾਰੇ ਨਿਕਲ ਗਏ ਬਾਹਰ, ਜੋ ਕਿ ਕਿਸੇ ਦਾ ਨੁਕਸਾਨ ਨਹੀਂ ਹੋਇਆ, ਪਰ ਜਿਹੜਾ ਘਰ ਦਾ ਨੁਕਸਾਨ ਆ ਉਹ ਬਹੁਤ ਜ਼ਿਆਦਾ ਹੋ ਚੁੱਕਿਆ ਹੋਇਆ ਹੈ।
ਇਹ ਉੱਪਰ ਕੋਈ ਸਮਾਨ ਵੀ ਪਿਆ ਹੋਇਆ ਸੀ?
ਉੱਪਰ ਸਮਾਨ ਹੈਗਾ ਆ, ਇਸ ਟਾਈਮ ਵੀ ਹੈਗਾ ਆ ਸਮਾਨ।
ਕਿੰਨਾ ਕੁ ਨੁਕਸਾਨ ਹੋਇਆ ਸਮਾਨ ਦਾ, ਘਰ ਦਾ? ਕਿਉਂਕਿ ਬੰਦੇ ਮੈਂ ਵੀ ਖੁਦ ਦੇਖਿਆ ਜਾ ਕੇ, ਕਾਫੀ ਸਮਾਨ ਟੁੱਟਿਆ ਹੋਇਆ।
ਹਾਂਜੀ ਹਾਂਜੀ, ਦੇਖਿਆ ਹੀ ਆ ਤੁਸੀਂ ਖੁਦ ਵੀ, ਉੱਤੇ ਪੇਟੀ ਵੀ ਪਈ ਸਾਰੀ ਚਿੱਬੀ ਹੋ ਗਈ ਹੈ। ਉੱਪਰ ਮਤਲਬ ਕੂਲਰ ਵਗੈਰਾ ਪਿਆ, ਉਹ ਵੀ ਸਾਰਾ ਖਰਾਬ ਹੋ ਗਿਆ ਹੈ। ਬੈੱਡ ਤਾਂ ਟੁੱਟ ਹੀ ਗਿਆ ਹੋਇਆ ਸਾਰਾ।
ਸੋ ਮੌਕੇ ਤੇ ਕੋਈ ਪਹੁੰਚਿਆ, ਆਲੇ ਦੁਆਲੇ ਦੇ ਲੋਕ ਪਹੁੰਚੇ ਸੀ?
ਨਹੀਂ, ਰਾਤੀ 3:30 ਵਜੇ ਡਿੱਗੀ ਆ ਵੀ।
ਅੱਛਾ ਜੀ।
ਹਾਂਜੀ, ਉਸ ਟਾਈਮ ਤਾਂ ਆਪਣਾ ਬਚਾਅ ਕੀਤਾ ਆ ਬਸ ਕਿ ਦਵਾ ਦਵਾ ਘਰੋਂ ਬਾਹਰ ਨਿਕਲ ਗਏ ਸੀ।
ਤੇ ਤੁਸੀਂ ਸਾਰੇ ਥੱਲੇ ਸੁੱਤੇ ਹੋਏ? ਤੁਸੀਂ ਸਾਰੇ ਥੱਲੇ ਸੁੱਤੇ ਸੀ, ਉੱਪਰ ਕੋਈ ਨਹੀਂ ਸੀ?
ਹਾਂਜੀ ਹਾਂਜੀ, ਉੱਪਰ ਕੋਈ ਵੀ ਨਹੀਂ ਸੀ, ਇਹ ਬਚਾਅ ਹੋ ਗਿਆ ਸਰ।
ਥੱਲੇ ਕੋਈ ਨਹੀਂ ਗਾ। ਸੋ ਆਲੇ ਦੁਆਲੇ ਦਾ ਕੋਈ ਵੀ ਨਹੀਂ ਮੌਕੇ ਤੇ ਪਹੁੰਚਿਆ?
ਬਾਕੀ ਮਤਲਬ ਗਲੀ ਮਹੱਲੇ ਵਾਲੇ ਆਏ ਸੀ ਤਾਂ ਖਲੋਤੇ ਸੀ।
ਕੋਈ ਕੌਂਸਲਰ, ਕੋਈ ਸਮਾਜ ਸੇਵੀ ਸੰਸਥਾ ਵੱਲੋਂ ਕੋਈ?
ਉਸ ਟਾਈਮ ਤਾਂ ਕੋਈ ਨਹੀਂ ਸੀ, ਤੁਹਾਨੂੰ ਪਤਾ ਰਾਤ ਦਾ ਟਾਈਮ ਸੀ 3:30 ਵਜੇ ਦਾ।
ਤੇ ਉਸ ਤੋਂ ਬਾਅਦ ਤੁਸੀਂ ਕਿਸੇ ਨੂੰ ਸੂਚਿਤ ਕੀਤਾ, ਪ੍ਰਸ਼ਾਸਨ ਨੂੰ ਦੱਸਿਆ ਕਿ ਸਾਡੇ ਘਰ ਦੀ ਛੱਤ ਸਾਡਾ ਨੁਕਸਾਨ ਹੋਇਆ?
ਹਾਂਜੀ ਹਾਂਜੀ, ਕੌਂਸਲਰ ਵਗੈਰਾ ਕੋ ਗਏ ਆ, ਉਹਨਾਂ ਨਾਲ ਗੱਲਬਾਤ ਕੀਤੀ ਆ, ਪਰ ਉਹ ਕਹਿ ਰਹੇ ਆ ਕਿ ਤੁਹਾਡਾ ਥੋੜਾ ਬਹੁਤਾ ਮਸਲਾ ਹੱਲ ਕਰਵਾ ਦੇ। ਹਾਂਜੀ।
ਸੋ ਕੋਈ ਐਨਜੀਓ ਸੰਸਥਾ ਵਾਲਾ ਵੀ ਨਹੀਂ ਆਇਆ?
ਨਹੀਂ, ਹਜੇ ਤੱਕ ਕੋਈ ਵੀ ਨਹੀਂ ਆਇਆ।
ਕਿੰਨਾ ਕੁ ਨੁਕਸਾਨ ਲੱਗਦਾ, ਕਿੰਨੇ ਕੁ? ਕਿਉਂਕਿ ਜਦੋਂ ਘਰ ਬਣਾਉਣੇ ਬਹੁਤ ਔਖੇ ਨੇ, ਪਰ ਮੁਸ਼ਕਲ ਨਾਲ ਇਨਸਾਨ ਘਰ ਬਣਾਉਂਦਾ ਔਰ ਘਰ ਦੀ ਜਿਹੜੀ ਛੱਤ ਡਿੱਗ ਜਾਵੇ ਤਾਂ ਰਹਿਣ ਬਸੇਰਾ ਵੀ ਨਹੀਂ ਰਹਿੰਦਾ।
ਹਾਂਜੀ।
ਸੋ ਕਿੰਨਾ ਕੁ ਨੁਕਸਾਨ ਲੱਗਦਾ ਹੋਊ?
ਨੁਕਸਾਨ ਤਾਂ ਕਾਫੀ ਹੋ ਚੁੱਕਿਆ ਹੈ ਤੇ ਤੁਸੀਂ ਦੇਖ ਹੀ ਚੁੱਕੇ ਹੋਏ ਹੋ ਕਿੰਨਾ ਹੀ ਨੁਕਸਾਨ ਹੋ ਗਿਆ ਹੈ।
ਮੰਗ ਕੀ ਕਰਦੇ ਹੋ?
ਪੂਰੀ ਛੱਤ ਹੀ ਡਿੱਗ ਚੁੱਕੀ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਿੰਨੀ ਸਾਡੀ ਹੈਲਪ ਹੋ ਸਕਦੀ ਆ ਪਲੀਜ਼ ਕਰਨ, ਕਿ ਅਸੀਂ ਆਪਣਾ ਲੈਂਟਰ ਹੀ ਪਾ ਚੁੱਕੇ, ਹੁਣ ਤੇ ਆਪਾਂ ਕਿਰਾਏ ਤੇ ਮਕਾਨ ਲੈ ਕੇ ਰਹਿ ਰਹੇ ਹਾਂ।
ਕੀ ਲੱਗਦਾ ਕਿ ਇੱਕ ਪਾਸੇ ਇੱਕ ਧੀ ਦਾ ਵਿਆਹ ਧਰਿਆ ਹੋਇਆ, ਦੂਜੇ ਪਾਸੇ ਇਸ ਤਰ੍ਹਾਂ ਨੁਕਸਾਨ ਹੋ ਜਾਣਾ?
ਹਾਂ, ਉਹ ਵੀ ਆਪਾਂ ਕੁੜੀ ਦਾ ਵਿਆਹ ਵੀ ਮਸਾਂ ਹੀ ਚੁੱਕ ਚੁਕਾ ਕੇ ਪੈਸੇ ਏਦਾਂ ਹੀ ਕੀਤਾ ਸੀ, ਸਾਨੂੰ ਥੋੜੀ ਪਤਾ ਸੀ ਕਿ ਸਾਡੇ ਨਾਲ ਇਹ ਭਾਣਾ ਵਰਤਿਆ ਜਾਣਾ ਹੈ।
ਠੀਕ ਹੈ ਜੀ।
ਸਚਿਨ।
ਕਿਹੜਾ ਏਰੀਆ ਹੈ?
ਜਵਾਹਰ ਨਗਰ ਪੈਂਦਾ, ਬਟਾਲਾ ਰੋਡ, ਮੁਰਗੀਖਾਨੇ ਵਾਲੀ ਗਲੀ।
ਅੱਛਾ ਜੀ, ਕੀ ਹੋਇਆ ਕੀ ਸੀ ਉਸ ਦਿਨ ਜਦੋਂ ਬਰਸਾਤ ਹੋਈ ਹੈ? ਦੱਸ ਰਹੇ ਕਿ 3:30 ਵਜੇ ਤੁਹਾਡੇ ਘਰ ਦੀ ਛੱਤ ਡਿੱਗੀ ਹੈ, ਕੋਈ ਜਾਨੀ ਨੁਕਸਾਨ ਤੇ ਤੁਸੀਂ ਉਸ ਸਮੇਂ ਕਿੱਥੇ ਸੀ?
ਮੈਂ ਵੀ ਥੱਲੇ ਸੁੱਤਾ ਹੋਇਆ ਸੀ। ਪਹਿਲੇ 3 ਵਜੇ ਥੋੜ੍ਹਾ ਬਹੁਤ ਡਿੱਗਣਾ ਸ਼ੁਰੂ ਹੋਇਆ। ਪਹਿਲੇ ਮੇਰੇ ਮੰਮੀ ਨੇ ਮੈਨੂੰ ਕਿਹਾ ਕਿ ਇਸ ਤਰ੍ਹਾਂ ਤਰ੍ਹਾਂ ਕੁਛ ਉੱਪਰ ਡਿੱਗ ਰਿਹਾ ਵਾ। ਜਦ ਸਵੇਰੇ ਮੈਂ ਉੱਠ ਕੇ ਫਿਰ 3:30 ਕੋਠੇ 'ਤੇ ਗਿਆ ਵਾਂ, ਉਦੋਂ ਵੀ ਮਤਲਬ ਕਿ ਕਾਫੀ ਸਾਰਾ ਚੋਣ ਦਿਆ ਸੀ। ਮਤਲਬ ਕਿ ਮੈਂ ਉਤਰਾ ਨਗਾ ਪੌੜੀਆਂ ਤੋਂ, ਸਾਰੇ ਛੱਤ ਹੀ ਥੱਲੇ ਆ ਗਈ ਵੀ ਆ ਗਈ।
ਤੇ ਘਰ ਦੇ ਵਿੱਚ ਮਾਹੌਲ ਕੀ ਸੀ ਉਸ ਸਮੇਂ ਕੋਈ?
ਮਾਹੌਲ ਸਾਰੇ ਰਿਸ਼ਤੇਦਾਰ ਘਰ ਬੈਠੇ, ਫਿਰ ਦਵਾ ਦਵਾ ਮੈਂ ਘਰੋਂ ਬਾਹਰ ਕੱਢਿਆ ਕਿ ਮੈਂ ਇੱਥੋਂ ਨਿਕਲੋ ਤੁਸੀਂ ਦਵਾ ਦਵਾ।
ਕੀ ਵਿਆਹ ਧਰਿਆ ਹੋਇਆ ਸੀ?
ਵਿਆਹ ਧਰਿਆ ਹੋਇਆ ਸੀ ਇੱਥੇ।
ਕਿਹਨਾਂ ਦਾ ਵਿਆਹ?
ਸਿਸਟਰ ਮੇਰੀ ਦਾ ਵਿਆਹ ਹੈਗਾ ਸੀ।
ਅੱਛਾ।
ਸੋ ਘਰ ਵਿੱਚ ਸਾਰੇ ਰਿਸ਼ਤੇਦਾਰ ਆਏ?
ਸਾਰੇ ਰਿਸ਼ਤੇਦਾਰ ਆਏ ਹੋਏ ਸੀ।
ਤੇ ਕੋਈ ਜਦੋਂ ਛੱਤ ਡਿੱਗਦੀ ਹੈ ਤਾਂ ਆਲੇ ਦੁਆਲੇ ਦੇ ਲੋਕ ਤੁਹਾਡੀ ਹੈਲਪ ਲਈ ਆਉਂਦੇ?
ਹਾਂਜੀ, ਆਏ ਸੀ, ਸਾਰੇ ਆਏ ਆਪਣੇ ਇੱਥੇ ਇਸ ਟਾਈਮ ਹੈਲਪ।
ਕਿੰਨਾ ਕੁ ਨੁਕਸਾਨ ਤੁਹਾਨੂੰ ਜਿਹੜਾ ਹੋਇਆ ਤੁਹਾਡਾ?
ਦੇਖੋ ਜੀ, ਸਾਰਾ ਕਿਉਂਕਿ ਲੈਂਟਰ ਸਾਰਾ ਗਲ ਚੁੱਕਿਆ ਹੋਇਆ ਇਸ ਟਾਈਮ, ਕੋਈ ਹੈਗਾ ਨਹੀਂ, ਕੋਈ ਸੇਫਟੀ ਇੱਥੇ ਕੋਈ ਨਹੀਂ ਹੈਗੀ ਖਲੋਣ ਦੀ।
ਇਸ ਮਕਾਨ ਦੀ ਪੂਰਾ ਵੀ ਹੋਰ ਵੀ ਡਿੱਗਣ ਵਾਲਾ ਹੈ?
ਸਾਰਾ ਵੀ ਹੋਰ ਸਾਰਾ ਡਿੱਗਣ ਵਾਲਾ ਹੁਣ ਇਸ ਟਾਈਮ ਤਾਂ ਕੋਈ ਮਾਹੌਲ ਨਹੀਂ ਹੈਗਾ ਇੱਥੇ, ਕਦੋਂ ਡਿੱਗ ਜੇ ਕੁਛ ਨਹੀਂ ਪਤਾ।
ਕੋਈ ਕੰਮ ਕਾਰ ਕੀ ਕਰਦੇ ਹੋ ਤੁਸੀਂ?
ਮੈਂ ਕੰਮ ਦੁਕਾਨ ਤੇ ਲੱਗਾ ਹੋਇਆ ਮੈਂ ਸਿਰਫ।
ਤੇ ਹੋਰ ਕੋਈ ਆਮਦਨ ਦਾ ਸਾਧਨ ਨਹੀਂ ਹੈਗਾ?
ਅਜੇ ਕੋਈ ਹੋਰ ਆਮਦਨ ਦਾ ਸਾਧਨ ਨਹੀਂ ਹੈਗਾ।
ਘਰ ਦੇ ਵਿੱਚ ਕੁੜੀ ਦਾ ਵਿਆਹ ਵੀ ਕੀਤਾ ਹੈ, ਕੋਈ ਕਰਜ਼ਾ ਕੋਲ ਚੁੱਕ ਕੀਤਾ?
ਉਹ ਵੀ ਕਰਜ਼ਾ ਚੁੱਕ ਕੇ ਫੋਨ ਕੀਤਾ ਸਾਰਾ, ਸੋਚਿਆ ਨਹੀਂ ਸੀ ਸਾਡੇ ਨਾਲ ਇਹ ਕੁਝ ਹੋ ਜਾਏਗਾ।
ਤੇ ਹੁਣ ਕੋਈ ਉਸ ਤੋਂ ਬਾਅਦ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੌਂਸਲਰ ਜਾਂ ਪ੍ਰਧਾਨ ਜਾਂ ਕੋਈ ਸੰਸਥਾ ਵਾਲਾ ਆਇਆ ਤੁਹਾਡੇ ਕੋਲ?
ਕੌਂਸਲਰ ਵਗੈਰਾ ਨੂੰ ਸਾਰਿਆਂ ਨੂੰ ਕਿਹਾ ਵਾ, ਉਹ ਕਹਿੰਦੇ ਕੋਈ ਨਹੀਂ ਆਪਾਂ ਹੈਲਪ ਕਰਾਂਗੇ, ਬਾਕੀ ਭੱਜ ਦੌੜ ਕਰਦੇ ਪਏ ਆ ਜੀ ਸਾਰੇ ਪਾਸੇ।
ਕਿਸੇ ਨੇ ਤੁਸੀਂ ਜਾ ਕੇ ਕਿਸੇ ਪ੍ਰਸ਼ਾਸਨ ਨੂੰ ਜਾਂ ਨਗਰ ਨਿਗਮ ਜਾਂ ਡੀਸੀ ਆਫਿਸ ਗਏ ਹੋ ਜਾਂ ਤੁਸੀਂ?
ਡੀਸੀ ਆਫਿਸ ਅਜੇ ਨਹੀਂ ਗਏ ਆਪਾਂ। ਡੀਸੀ ਆਫਿਸ ਆਪਾਂ ਜਾਣਾ ਵਾ, ਉਹ ਵੀ ਉੱਧਰ ਵੀ ਜਾਵਾਂਗੇ ਕਿ ਜੋ ਹੈਲਪ ਸਾਡੇ ਤੋਂ ਹੋ ਸਕਦੀ ਪਲੀਜ਼ ਸਾਡੀ ਕਰੋ।
ਸੰਸਥਾਵਾਂ ਨੂੰ ਅਪੀਲ ਕਰੋ, ਕਿਉਂਕਿ ਅਨੇਕਾਂ ਹੀ ਸੰਸਥਾਵਾਂ ਨੇ ਜਿਹੜੀ ਜਾ ਕੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੀਆਂ ਨੇ ਔਰ ਲੋੜ ਤੋਂ ਵੱਧ ਹੁਣ ਉੱਥੇ ਮਦਦ ਹੋ ਚੁੱਕੀ ਹੈ। ਲੋੜ ਹੈ ਜਿਹੜੇ ਕਿ ਸ਼ਹਿਰੀ ਇਲਾਕੇ ਨੇ, ਜਿਹੜੇ ਲੋਕ ਗਰੀਬ ਨੇ, ਜਿਨ੍ਹਾਂ ਦੇ ਸ਼ਹਿਰਾਂ ਦੇ ਵਿੱਚ ਮਕਾਨ ਡਿੱਗੇ ਨੇ, ਉਹਨਾਂ ਦੀ ਵੀ ਹੈਲਪ ਹੋਣੀ ਚਾਹੀਦੀ ਹੈ।
ਹਾਂਜੀ, ਹਾਂਜੀ, ਜ਼ਰੂਰ ਹੋਣੀ ਚਾਹੀਦੀ ਹੈ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। Bedi Smart Solution, Maler Kotla Road, Khanna ਵਿਖੇ ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।